ਪੇਰਕਾ ਕਲਾ ਸਹਿਕਾਰੀ ਸੁਵਾਂ ਸੋਸਾਇਟੀ ਦੇ ਵਿੱਚ ਹੋਏ ਕੱਪੜੇ ਦਾ ਮਾਮਲਾ ਫਿਰ ਭੱਕਿਆ ਅੱਜ ਕਮੇਟੀ ਦੇ ਮੈਂਬਰ ਪਹੁੰਚੇ ਉੱਚ ਅਧਿਕਾਰੀਆਂ ਕੋਲ ਅਤੇ ਕਿਹਾ ਉਹਨਾਂ ਨੂੰ ਇਸ ਗਵਨ ਦੇ ਮਾਮਲੇ ਦੇ ਵਿੱਚ ਧੱਕੇ ਨਾਲ ਫਸਾਇਆ ਜਾ ਰਿਹਾ ਹੈ ਸੋਮਵਾਰ ਨੂੰ 3 ਵਜੇ ਦੇ ਲਗਭਗ ਡੀਆਰ ਤੇਜ ਹਰੀਦੇਸ਼ਪਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਮਾਮਲੇ ਦੇ ਸੈਕਟਰੀ ਦੇ ਉੱਤੇ ਇਸ ਮਾਮਲੇ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਹੈ ਅਤੇ ਇਸ ਜੋ ਆਪਣਾ ਕਮੇਟੀ ਦੇ ਵਿੱਚ ਬੰਦੇ ਹਨ ਉਹ ਆਲਰੇਡੀ ਪਹਿਲਾਂ ਹੀ ਫਸੇ ਹੋਏ ਹਨ ਤੇ ਉਹਨਾਂ ਕਿਹਾ ਕਿ ਉਨ੍ਹਾਂ ਵੱਲੋਂ ਮੰਗਲਵਾਰ ਨੂੰ ਯਾਨੀ 11 ਤਰੀਕ ਨੂੰ ਥਾਣਾ ਸ਼ਦਰਦੀ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਇਸ ਮਾਮਲੇ ਦੇ ਜਿਹੜਾ ਆਪਣਾ ਰਿਕਾਰਡ ਹੈ ਉਹ ਵੀਡੀਓਗ੍ਰਾਫੀ ਕਰਕੇ ਆਪਣੀ ਕਾਬਜ਼ ਦੇ ਵਿੱਚ ਲਿਆ ਜਾਵੇਗਾ ਤੇ ਇਸ ਦੇ ਵਿੱਚ ਹੋਰ ਵੀ ਬਹੁਤ ਕੁਝ ਨਿਕਲਣ ਦੀ ਉਮੀਦ ਹੈ। ਉਨ੍ਹਾਂ ਕਿਹਾ ਕਿ ਜੋ ਵੀ ਇਹ ਸੈਕਟਰੀ ਦੇ ਮਾਮਲੇਦਾਰ ਚ ਹੋਇਆ ਉਹ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਇਸ ਮਾਮਲੇ ਦੇ ਸਰਚ ਕਰ ਰਹੇ ਹਨ। ਅਤੇ ਸੋਮਵਾਰ ਨੂੰ ਉਨ੍ਹਾਂ ਵੱਲੋਂ ਇਹ ਜਾਣਕਾਰੀ ਦਿੱਤੀ ਹੈ ਕਿ ਮੰਗਲਵਾਰ ਨੂੰ 11 ਤਰੀਕ ਨੂੰ ਉਨ੍ਹਾਂ ਵੱਲੋਂ ਪੁਲਿਸ ਪਾਰਟੀ ਨੂੰ ਨਾਲੇ ਕੇਸ ਮਾਮਲੇ ਦੀ ਜਾਂਚ ਦੇ ਲਈ ਵੀਡੀਓਗ੍ਰਾਫੀ ਕਰਕੇ ਜੋ ਉੱਥੇ ਰਿਕਾਰਡ ਹੈ ਉਹ ਆਪਣੇ ਕਾਜ ਦੇ ਵਿੱਚ ਲਿਆ ਜਾਵੇਗਾ ਆ ਉਸ ਨੂੰ ਸੁਣਾਉਣਿਆ ਕੀ ਕਹਿੰਦੇ ਨੇ ਡੀ ਆਰ ਤੇਜਵਰ ਸਿੰਘ ਜੀ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਮੇਰਾ ਨਾਮ ਭਪਿੰਦਰ ਸਿੰਘ ਪਿੰਡ ਕਰਮੌਰ ਸ਼ਤਰਾ ਵਿਹੜਾ ਕੋਰਦੀ ਸੁਸਾਇਟੀ ਦੇ ਸਬੰਧ ਵਿੱਚ ਬਿਆਨ ਦੇਣਾ ਚਾਹੁੰਦਾ ਹਾਂ ਕੀ ਮਾਮਲਾ ਕੀ ਸੀਗਾ ਮਾਮਲਾ ਸੁਸਾਇਟੀ ਵਿੱਚ ਇਹਨਾਂ ਇੱਕ ਬਲੇਬਾਜੀ ਦੱਸੀ ਹੈ ਜੀ ਜਦੋਂ ਕਿ ਪਹਿਲਾ ਸੁਸਾਇਟੀ ਦੇ ਵਿੱਚ ਘਵਲੇਵਾਜੀ ਦੇ ਸਬੰਧ ਵਿੱਚ ਕੋਈ ਚੈੱਕ ਕਰਦਾ ਸੀ ਗੁਰਮੀਤ ਘਰ ਸਾਨੂੰ ਖੁਦ ਫੋਨ ਕਰਦੀ ਮੈਨੂੰ 2023 ਦੇ ਵਿੱਚ ਫੋਨ ਕੀਤਾ ਮੈਂ ਉਸ ਟਾਈਮ ਸਾਈਕਲ ਤੇ ਜਾ ਕੇ ਇਹਦੇ ਨਾਲ ਜਾ ਕੇ ਸਾਰੇ ਚੈੱਕ ਕਰਾਈ ਐ ਦੇਖੀ ਜਦੋਂ ਇਹਨਾਂ ਨੇ ਚੈੱਕ ਕੀਤਾ ਇਹਨਾਂ ਨੇ ਮੈਨੂੰ ਕੋਈ ਫੋਨ ਨਹੀਂ ਦਿੱਤਾ ਕੋਈ ਇਤਲਾ ਨਹੀਂ ਲਈ ਹਾਲਾਂਕਿ ਮੈਂ ਉਹਨਾਂ ਨੂੰ ਮਕਰੀਬੀ ਕਹ ਰੋ ਦੋ ਤਿੰਨ ਵਾਰੀ ਕਹਿ ਚੁੱਕਾ ਵੀ ਜਦੋਂ ਤੁਸੀਂ ਕੀਤਾ ਸੀ ਤੁਸੀਂ ਸਾਨੂੰ ਫੋਨ ਕਿਉਂ ਨਹੀਂ ਕੀਤਾ ਅਖਿਆ ਜਦੋਂ ਸੈਕਟਰੀ ਸਾਹਿਬ ਜਾਂਦੇ ਆ ਉਹਦੋਂ ਗਰਮੀਤ ਕੌਰ ਨਹੀਂ ਪਹੁੰਚੀ ਜਦੋਂ ਗਰਮੀਤ ਕੌਰ ਪਹੁੰਚ ਜਾਂਦਾ ਹੈ ਉਹਦੋਂ ਸੈਕਟਰੀ ਸਾਹਿਬ ਨੇ ਅਖਿਆ ਅੱਗੋਂ ਕਹਿੰਦੇ ਵੀ ਜਦੋਂ ਅਸੀਂ ਜਾਂਦੇ ਜਿੰਦੇ ਕੁੰਡੇ ਲੱਗੇ ਆ ਜਦੋਂ ਜਿੰਦੇ ਕੁੰਡੇ ਲੱਗੇ ਆ ਤੇ ਫਿਰ ਉੱਥੇ ਠਫਲੇ ਦਾ ਨਿਸ਼ਾਨ ਕੀ ਤੇ ਹੋਇਆ ਕਿਵੇਂ ਪੜਤਾਲ ਕੀਤੀ ਇਹਦੀ ਸਹੀ ਰਿਪੋਰਟ ਪੜਤਾਲ ਹੋਣੀ ਚਾਹੀਦੀ ਅਸੀਂ ਇਹਨਾਂ ਨੂੰ ਦੱਸਾਰੀ ਮਿਲ ਚੁੱਕੇ ਆ ਅਸੀਂ ਚਿੱਠੀਆਂ ਗਾਹਾਂ ਵੀ ਲਿਖਤੀਆਂ ਸਾਡੀ ਕਿਸੇ ਨੇ ਕੋਈ ਸੁਣਨੀ ਆ ਕੁਛ ਪੜਤਾਲ ਕਰ ਰਿਹਾ ਕੋ ਅਸੀਂ ਡੀਸੀ ਸਾਹਿਬ ਨੂੰ ਤੇ ਮਿਲਣਾ ਸੀ ਡੀਸੀ ਸਾਹਿਬ ਤੋਂ ਚਲੇ ਗਏ ਚਲੋ ਮੈਂ ਉਸ ਤੋਂ ਮੰਤਰੀ ਸਾਹਿਬ ਆਸੀ ਸੀ ਮਤਲਬ ਡੀਸੀ ਸਾਹਿਬ ਨੂੰ ਮਿਲਣਾ ਸੀ ਉਹਦੇ ਡੀਸੀ ਸਾਹਿਬ ਨੂੰ ਸਾਨੂੰ ਮਿਲੀ ਅੱਜ ਵੀ ਅਸੀਂ ਡੀਸੀ ਸਾਹਿਬ ਨੂੰ ਮੈਂ ਕਿਹਾ ਅੱਜ ਸਾਨੂੰ 10 ਤਰੀਕ ਪਾਈ ਸੀ ਅੱਜ ਏਆਰ ਸਾਹਿਬ ਹਾਜ਼ਰ ਨਹੀਂ ਹੋਏ ਅਸੀਂ ਹਾਜ਼ਰ ਹੋਏ ਆ ਉਹਦਾ ਤਾਂ ਦਫ਼ਤਰ ਖਾਲੀ ਪਿਆ ਸਾਨੂੰ 10 ਤਰੀਕ ਅਸੀਂ ਹਰ ਇੱਕ ਤਰੀਕ ਤੇ ਉਹਨੇ ਪਿਛਲੇ ਹਰ ਤਰੀਕ ਤੇ ਅਸੀਂ ਅਸੀਂ ਚਾਰ ਵਾਰ ਉਹਦੇ ਵੀ ਆਏ ਸੀ ਉਹਦੇ ਵੀ ਨਹੀਂ ਉਹਦੇ ਤਰੀਕ ਅਸੀਂ ਅੱਜ ਫੇਰ ਅਸੀਂ ਆਏ ਏਆਰ ਸਾਹਿਬ ਨੇ ਸਾਨੂੰ ਫੇਰ ਤਰੀਕ ਨਹੀਂ ਪਾਈ ਹੁਣ ਆਪ ਹਾਜ਼ਰ ਹੈ ਨਹੀਂ ਅਸੀਂ ਤਰੀਕ ਤੇ ਫਿਰਦੇ ਆ 10 ਬੰਦੇ ਮਗਰ ਤੇ ਫਿਰਦੇ ਕਿ ਜਦੋਂ ਸਾਨੂੰ ਕੋਈ ਪੜਤਾਲ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਕੋਈ ਬੰਦੇ ਨੇ ਪੜਤਾਲ ਨਹੀਂ ਕੀਤੀ ਸਾਡੇ ਸਾਹਮਣੇ ਪੜਦਾ ਹੈ ਸਾਨੂੰ ਕੋਈ ਰਿਕਾਰਡ ਨਹੀਂ ਦਿੱਤਾ ਇਹਨਾਂ ਨੇ ਕੋਈ ਮਹਿਕਮਾ ਦਾ ਕੋਈ ਦੰਦਾ ਨਹੀਂ ਤੇ ਅਸੀਂ ਕੀ ਕਹਿ ਸਕਦੇ ਵੀ ਕੀ ਕਪੜਾ ਹੋਇਆ ਕਿੰਨਾ ਕਪੜਾ ਹੋਇਆ ਕਾਦੇ ਸਬੰਧ ਵਿੱਚ ਕਪੜਾ ਹੈ ਰੇਦਾ ਹੋਇਆ ਪ੍ਰੇਸ਼ ਹੋਇਆ ਕੀ ਸਬੂਤ ਹੈ ਸਾਨੂੰ ਕੀ ਹੋਇਆ ਕਿਸੇ ਨੇ ਦੇਖਣ ਸਾਨੂੰ ਕੀ ਸਾਨੂੰ ਕਹਿੰਦੇ ਸੰਤਾ ਸਰਸਾ ਦੇ ਵਿੱਚ ਕੈਸ ਦੇ ਵਿੱਚ ਫਸਾ ਰਿਹਾ ਹੈ ਕਿ ਕਮੇਟੀ ਲੜ ਕੇ ਖਾਦਾ ਕਮੇਟੀ ਨੇ ਕਿ ਪ੍ਰਬੰਧ ਕਮੇਟੀ ਨੇ ਉਹਦੇ ਨਾਮ ਲਾ ਕੇ ਮਤਲ ਖਾ ਰੇ ਕਮੇਟੀ ਲੜ ਕੇ ਕਰ ਰਹੀ ਹੈ ਤੁਸੀਂ ਉਹ ਸੀਗੇ ਮੈਂਬਰ ਕਮੇਟੀ ਦੇ ਕਮੇਟੀ ਦੇ ਮੈਂਬਰ ਹੁਣ ਵੀ ਹਾਜ਼ਰ ਹੈ ਮੈਂਬਰ ਕਮੇਟੀ ਅੱਛਾ ਕਿੰਨੇ ਟਾਈਮ ਦੀ ਗੱਲ ਹੈ 1 31 3 2024 ਦੇ ਵਿੱਚ ਇਹਨਾਂ ਨੇ ਕਫੜਾ ਦੱਸਿਆ ਸਾਨੂੰ ਕਿ ਪਹਿਲੇ ਮਹੀਨੇ ਦੇ ਵਿੱਚ ਆ ਕੇ ਸਾਨੂੰ ਨੋਟਿਸ ਕਰਦੇ ਵੀ ਤੋਂ ਇੱਕ ਮਹੀਨੇ ਦਾ ਕਫੜਾ ਹੋ ਗਿਆ ਅਗੇ ਤੁਸੀਂ ਇਹਦੇ ਪਰਤਾਲੀ ਦੀ ਜਦੋਂ ਸਾਨੂੰ ਮੌਤਰੀ ਕਰਤਾ ਸੀ ਪਰਤਾਲੀ ਕਦੇ ਫਿਰ ਅਸੀਂ ਜਦੋਂ ਵੀ ਹਰੀਕੇਵਾਂ ਰਹਿਣਾ ਅਸੀਂ ਕਹਿੰਦੇ ਵੀ ਜੋ ਕਿਸੇ ਨੇ ਵੀ ਕੀਤਾ ਤੁਸੀਂ ਉਹਦੇ ਪਰਚਾ ਦਰਜ ਕਰੋ ਐਫ ਆਈ ਦਰਜ ਕਰੋ ਕਿਉਂ ਨਹੀਂ ਕਰਦੇ ਪਰਚਾ ਦਰਜ ਕਰੋ ਕਿਉਂ ਨਹੀਂ ਪੱਟਿਆ ਕਰਦੇ ਕਿਉਂ ਨਹੀਂ ਐਫ ਆਈ ਦਰਜ ਕਰਦੇ ਪੱਟਿਆ ਤਾਂ ਕਿਉਂਗਾ ਸੈਕਟਰੀ ਦੀ ਪਤਾ ਨਹੀਂ ਹੁਣ ਹੋਇਆ ਕਿ ਨਹੀਂ ਹੋਇਆ ਪਰ ਜਸਟ ਟਾਈਮ ਅਸੀਂ ਇਹਨੇ ਉਸ ਟਾਈਮ ਇਹਨਾਂ ਨੇ ਕੋਈ ਪਰਚਾ ਦਰਜ ਨਹੀਂ ਕੀਤਾ ਇਹਨਾਂ ਨੇ ਬਾਈ ਜੀ ਤੁਸੀਂ ਕਹਿ ਰਹੇ ਹੋ ਡੀਸੀ ਬਠਿੰਡਾ ਨੂੰ ਵੀ ਮਿਲਣ ਆਏ ਸੀ ਜੀ ਪਰ ਤੁਸੀਂ ਜਦੋਂ ਉੱਥੇ ਜਦੋਂ ਮਿਲਣਾ ਉਦੋਂ ਨਾ ਮੰਤਰੀ ਸਾਹਿਬ ਆਏ ਸੀ ਡੀਸੀ ਸਾਹਿਬ ਸਾਨੂੰ ਮੇਲੇ ਚਲੇ ਗਏ ਜੀ ਕੋਈ ਹੋਰ ਅਧਿਕਾਰੀ ਨੂੰ ਮਿਲੇ ਅਸੀਂ ਇਹ ਐਡੀ ਹੀਰਾ ਉਹਨੂੰ ਵੀ ਦੇਖਿਆ ਤੁਸੀਂ ਡੀਸਾਹ ਉਹਨੂੰ ਜੇ ਤੁਸੀਂ ਉਹ ਐਡੀਸੀ ਨੂੰ ਰੌਪਟਾ ਦਰਕਰਦ ਦਿਖਾ ਦਿਆ ਨਹੀਂ ਪਰ ਉਹ ਤੇ ਸਾਨੂੰ ਹਾਂ ਜੀ ਪਤਾ ਕਿ ਕਾਰਵਾਈ ਹੋਈ ਜਾਂ ਨਹੀਂ ਉਹ ਸਾਨੂੰ ਨਹੀਂ ਕੋਈ ਕਾਰਵਾਈ ਦੀ ਸਾਨੂੰ ਨਹੀਂ ਦੁਬਾਰਾ ਨਹੀਂ ਤੁਸੀਂ ਮਿਲੇ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਜੇ ਅਸੀਂ ਦੋ ਵਾਰੀ ਡੀਸਾਹ ਨੂੰ ਆਏ ਦੋਨੇ ਦੀ ਮੰਤਰੀ ਅੱਜ ਹੁਣ ਜਾ ਰਹੇ ਹਾਂ ਜੀ ਡੀਸੀ ਸਾਹਿਬ ਨੂੰ ਅਸੀਂ ਮਿਲਣਾ ਬੁਲਗੇ ਜੀ ਨਾਮਾ ਤੋੜਾ ਕਿਹੜਾ ਕਰ ਪੰਡਤ ਕਰਮਗੜ ਚੇਤਨਾ ਸਰਕਾਰੀ ਸਭਾ ਸਟੇਟਿਟ ਬਿਰਖੋਰਦ ਕੀ ਮਾਮਲਾ ਕੀ ਹੈ ਮਾਊਲਾ ਗਵਰਨ ਦਾ ਜੀ ਇਹ ਗਮਨ ਹੋਇਆ ਸਾਨੂੰ ਨੋਟਿਸ ਭੇਜੇ 21 ਅੱਠ ਨੂੰ ਵੀ ਤੁਹਾਡੀ ਕਮੇਟੀ ਭੰਗ ਕਰਤੀ ਤੇ 30 ਨੂੰ ਅਸੀਂ ਏਆਰ ਦੇ ਪੇਸ਼ ਹੋਏ ਆ ਜਦੋਂ ਏਆਰ ਦੇ ਅਸੀਂ ਪੇਸ਼ ਹੋ ਕੇ ਏਆਰ ਨੂੰ ਗੱਲ ਦੱਸੀ ਅਸੀਂ ਅਖਾਇ ਜੀ ਜਦੋਂ 31 ਤਿੰਨ ਨੂੰ ਆਪਣੇ ਇਹਨੇ ਰਿਕਾਰਡ ਦੇਖਿਆ ਸਾਨੂੰ ਉਹਦੇ ਮੌਕੇ ਤੇ ਸੱਦਿਆ ਕਿਉਂ ਨਾ ਸਾਨੂੰ ਮੌਕੇ ਤੇ ਨਹੀਂ ਸੱਦਿਆ ਗਿਆ ਗਰਮੀਤ ਕੌਰ ਉਹ ਤੋਂ ਬਾਅਦ ਜਦੋਂ ਰੌਲਾ ਪੈ ਗਿਆ ਕਿਤੇ ਜਾਂਦੀ ਸੀ ਜੇ ਅਸੀਂ ਜਾਂਦੇ ਤਾਂ ਗਰਮੀਤ ਕੌਰ ਨਹੀਂ ਜਾਂਦੀ ਸੀ ਜੇ ਗਰਮੀਤ ਕੌਰ ਆ ਜਾਂਦੀ ਸਾਨੂੰ ਦੋ ਘਟੇ ਬਾਅਦ ਪਿੰਡ ਜਾ ਕੇ ਫੋਨ ਕਰਦੀ ਅਸੀਂ ਕੰਮ ਵਾਲੇ ਬੰਦੇ ਆ ਕੋਈ ਕਿਤੇ ਹੁੰਦਾ ਕੋਈ ਕਿਤੇ ਹੁੰਦਾ ਨੀਕਰ ਕੌਣ ਗਰਮੀਤ ਕੌਰ ਨਿਕਲ ਆਇਆ ਜਿਹੜੇ ਇਨਸਪੈਕਟਰ ਅੱਛਾ ਫੇਰ ਕੌਣ ਕੀ ਹੋਇਆ ਫੇਰ ਹੁਣ ਮਹਾਰਾਜ ਜੀ ਜਦੋਂ ਹੁਣ ਸਾਡਾ ਤਾਂ ਇਹ ਹੋ ਗਿਆ ਅਸੀਂ ਹਰੇਕ ਡਿਪਾਰਟਮੈਂਟ ਨੂੰ 9 5 ਨੂੰ ਅਸੀਂ ਦਰਖਾਸਤਾਂ ਪਾਈਆਂ ਵੀ ਸਾਨੂੰ ਇਹ ਚ ਜਾਲੀ ਫਸਾਇਆ ਜਾਂਦਾ ਕਾਲੀ ਕਰਿਆ ਜਾਂਦਾ ਜਦੋਂ ਅਸੀਂ ਸਸਪੈਂਡ ਹੀ ਬਣ ਗਏ ਅਸੀਂ ਇਹਦੀ ਕਾਰਵਾਈ ਕੀ ਕਰ ਸਕਦੇ ਆ ਹੁਣ ਸਾਨੂੰ ਇਹਨਾਂ ਨੇ ਬਹਾਲ ਕਰਕੇ ਆਪ ਦੀ ਆਪ ਸਾਨੂੰ ਇਸ ਗਵਨ ਚ ਫਸਾਉਂਦੇ ਆ ਜਿਹੜਾ ਸਾਲਸੀ ਕੇਸ ਉਹ ਸਾਡੇ ਤੇ ਬਣਾਉਂਦੇ ਆ ਆਪਦੀ ਬਹਾਲ ਕੀਤੀ ਸਾਨੂੰ ਹਾਂ ਆਪਦੀ ਆਪ ਬਹਾਲ ਕੀਤਾ ਸਾਨੂੰ ਕੋਈ ਕਾਗਜ਼ ਪੱਤਰ ਨਹੀਂ ਗਿਆਗਾ ਵੀ ਬਹਾਲ ਹੋਇਆ ਨਾ ਸਾਨੂੰ ਭੰਗ ਕਰਨ ਵੇਲੇ ਕੋਈ ਨੋਟਿਸ ਗਿਆ ਵੀ ਤੁਹਾਨੂੰ ਤੇ ਇਸ ਕਾਰਨ ਕਰਕੇ ਭੰਗ ਕਰਦੇ ਆ ਹੁਣ ਕੀ ਲੱਗਦਾ ਤੁਹਾਨੂੰ ਵੀ ਹੁਣੇ ਸਾਨੂੰ ਸਾਲਸੀ ਕੇਸ ਪੇਸ਼ਾਉਂਦੇ ਆ ਜੀ ਬਹਾਲ ਕਰਕੇ ਕਿੰਨਾ ਗਵਨ ਕਿੰਨਾ ਹੋਇਆ ਗਵਨ ਜੀ ਪੌਣ 1.7 ਲੱਖ ਦਾ ਹੋਇਆ ਕਹਿੰਦੀ ਆ ਇਹ ਕਹਿੰਦੀ ਆ ਸਾਨੂੰ ਕੋਈ ਪਤਾ ਨਹੀਂ ਕੀ ਤਾਂ ਵੱਧ ਗਿਆ ਜਦੋਂ ਵੀ ਅਸੀਂ ਅੱਜ ਆਏ ਆ ਅੱਜ ਨਹੀਂ ਯਾਰ ਮੇਰਾ ਸਾਨੂੰ ਅਸੀਂ ਪਰੇਸ਼ਾਨੀਆਂ ਸਾਡੇ ਤੇ ਬਹੁਤ ਆ ਵੀ ਜਦੋਂ ਅਸੀਂ ਅਕਸਰ ਆਉਂਦੇ ਆ ਸਾਨੂੰ ਮਿਲਦਾ ਸੀ ਇਸ ਚੀਜ਼ ਦਾ ਘਟਾਲਾ ਕੀ ਚੀਜ਼ ਦਾ ਹੋਇਆ ਸਾਨੂੰ ਪਤਾ ਹੀ ਨਹੀਂ ਜੀ ਕਿਸ ਚੀਜ਼ ਦਾ ਹੋਇਆ ਰੇ ਦਾ ਹੋਇਆ ਕਿ ਪੈਸੇ ਦਾ ਹੋਇਆ ਕਿ ਕਾਦਾ ਹੋਇਆ ਸਾਨੂੰ ਕੋਈ ਘਟਾਲੇ ਬਾਰੇ ਪਤਾ ਨਹੀਂ ਕੋਈ ਜਾਣਕਾਰੀ ਨਹੀਂ ਸਾਨੂੰ ਦੇਖੋ ਜੀ ਅਸੀਂ ਪੁੱਛਿਆ ਇਹ ਇਹ ਇਦਾਂ ਤੁਸੀਂ ਕੀ ਲੈਣਾ ਗਿਆ ਯਾਰਾਂ ਦਾ ਤੁਸੀਂ ਪੈਸੇ ਪਰੋ ਜਿਹੜੇ ਇੱਕ ਗਵਨ ਹੋਇਆ ਪੈਸੇ ਪਰੋ ਬਸ ਸਾਨੂੰ ਕਿਸੇ ਬਾਰੇ ਕੁਛ ਨਹੀਂ ਦੱਸਿਆ ਡੀਸੀ ਬਠਿੰਡਾ ਨੂੰ ਮਿਲੇ ਡੀਸੀ ਬਠਿੰਡਾ ਨੂੰ ਇਹ ਦਰਖਾਸਤ ਦਿੱਤੀ ਸੀ ਮੇਰੇ ਕੋਲ ਨਹੀਂ ਮਿਲੇ ਉਹ ਦਰਖਾਸਤਾਂ ਵੀ ਇਹਨਾਂ ਕੋਲ ਆ ਗਈਆਂ ਥੋੜੀ ਪਰੋਂ ਵੀ ਇਹਨਾਂ ਕੋਲ ਆ ਗਈਆਂ ਸਾਰੀਆਂ ਇਹਨਾਂ ਕੋਲ ਆ ਗਈਆਂ ਚੰਡੀਗੜ੍ਹੋਂ ਵੀ ਆ ਗਈ ਹੋਣੀ ਆ ਇੱਕ ਵਿਜੀਲੈਂਸ ਵਾਲੇ ਜਣੇ ਸਾਨੂੰ ਪਤਾ ਵੀ ਉਹ ਕਿੱਥੇ ਇੱਕ ਫੀਲਦੀ ਆ ਵਿਜੀਲੈਂਸ ਨੇ ਦਰਖਾਸਤ ਦਿੱਤੀ ਹੈ ਜੀ ਵਿਜੀਲੈਂਸ ਨੂੰ ਦਿੱਤੀ ਹੈ ਇਸੇ ਸਮੇਂ ਤੇ ਜੀ ਦਿੱਤੀ ਆ ਇਹਦੀ ਜਾਂਚ ਹੋਣੀ ਚਾਹੀਦੀ ਹੈ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਕੀ ਨਾਮ ਦਾ ਪੈਂਡਜੀ ਸਾਡਾ ਵਿਰਕਾ ਕਰਦਾ ਜਗਦੇਵ ਸਿੰਘ ਨਾਮ ਹੈ ਜੀ ਸਾਡਾ ਕੀ ਮਾਮਲਾ ਜੀ ਸਾਡਾ ਹੀ ਸਟਾਈ ਦੇ ਵਿੱਚ ਲੱਖਾਂ ਰੁਪਏ ਦਾ ਗਮਨ ਹੋਇਆ ਪਿਆ ਜੀ ਜਿਹਦੇ ਉੱਤੇ ਸਾਡਾ ਇੱਕ ਈਸੀ ਅਕਾਊਂਟ ਆ ਬੈਂਕ ਮੈਨੇਜਰ ਨੂੰ ਮੈਂ ਕਹਿ ਚੁੱਕਾ ਮੇਰਾ ਜੋ ਵੀ ਚੈੱਕ ਬੁੱਕ ਬਣੀ ਹੁੰਦੀ ਆ ਉਹਦੇ ਵਿੱਚ ਕਿਤੋਂ ਵੀ ਚੈੱਕ ਨਹੀਂ ਸਾਨੂੰ ਪ੍ਰਾਪਤ ਹੋਇਆ ਜੀ ਵੀ ਇਹ ਕਿਉਂ ਭਰਾਇਆ ਜਾ ਰਿਹਾ ਧੱਕੇ ਨਾਲ ਸਾਨੂੰ ਧਮਕੀਆਂ ਦੇ ਕੇ ਇਹ ਪੈਸਾ ਭਰਾਇਆ ਜਾ ਰਿਹਾ ਲੋਕਾਂ ਤੋਂ ਅੱਜ ਸਾਨੂੰ 20-20 ਸਾਲਾਂ ਤੋਂ ਮਾਂ ਬਾਪ ਤੇ ਬਜ਼ੁਰਗਾ ਚਲੇ ਜਾਣ ਬਾਅਦ ਚਿੱਠੀਆਂ ਕੱਢੀਆਂ ਬੈਂਕ ਦਾ ਜਾਂ ਸਟੇਟੀ ਦਾ ਜਾਂ ਕਿਸੇ ਵੀ ਅਫਸਰਾਂ ਦਾ ਹੱਕ ਨਹੀਂ ਸੀਗਾ ਸਾਨੂੰ ਵੀ ਮਤਲਬ ਕਿ ਸਾਲ ਦੇ ਉੱਤੋਂ ਸਾਨੂੰ ਕੋਈ ਨੋਟਿਸ ਦੇਣ ਦਾ ਹੱਕ ਸੀਗਾ ਅੱਜ ਸਾਨੂੰ 7-7 ਸਾਲਾਂ ਤੋਂ ਦੁਆਰਾ ਸਾਰਾ ਵਿਆਜ ਜੋੜ ਕੇ ਸਾਨੂੰ ਲੱਖਾਂ ਰੁਪਏ ਮਤਲਬ ਸਾਤੋਂ ਵਸੂਲ ਰਹੇ ਆ ਸਾਨੂੰ ਹਾਂ ਅੰਦੀ ਪਿੱਛੇ ਸੀ ਅਸੀਂ ਅੱਜ ਹੀ ਸਾਨੂੰ ਏਆਰ ਸਾਹਿਬ ਨੇ ਬੁਲਾਇਆ ਸੀਗਾ ਜੀ ਏਆਰ ਸਾਹਿਬ ਜਦੋਂ ਬੁਲਾ ਲੈਂਦੇ ਅਸੀਂ ਤਰੀਕ ਤੇ ਆ ਜਾਂਦੇ ਜੀ ਬਸ ਮੁੜ ਜਾਂਦੇ ਆ ਬਾਰ-ਬਾਰ ਗੇੜੇ ਦਵਾ ਰਹੇ ਆ ਜੀ ਬਸ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਹੈ ਫਰਗੋਟ ਦੀ ਨਾਕੋ ਹਾਂਜੀ ਤਜੇਸ਼ਵਰ ਸਿੰਘ ਡਿਪਟੀ ਰਜਿਸਟਰਾਰ ਬਟੇਂਡਾ ਸਰ ਇੱਕ ਕੇਸ ਮਾਮਲਾ ਸਮੇ ਅੱਧਰ ਖੁਰਦਾ ਕੀ ਨੰਬਰ ਆ ਬਿਰਕ ਖੁਰਦ ਸਾਡੇ ਏਆਰ ਸਰਕਲ ਬਟੇਂਡਾ ਦੀ ਇੱਕ ਸੁਸਾਇਟੀ ਹੈ ਜੀ ਕੋਆਪਰੇਟਿਵ ਐਗਰੀਕਲਚਰ ਪ੍ਰਾਇਮਰੀ ਐਗਰੀਕਲਚਰ ਸੁਸਾਇਟੀ ਹੈ ਤੇ ਇਹ ਕ ਬਾਈਫਰਕੇਟ ਹੋਈ ਹੋਈ ਆ ਪਹਿਲਾਂ ਬਿਰਕ ਕਲਾਂ ਦੇ ਨਾਲ ਸੀਗਾ ਬਿਜ਼ਨਸ ਆਫਟਰ ਦੈਟ ਬਾਈਫਰਕੇਟ ਕਰਕੇ ਬਿਰਕ ਖੁਰਦ ਬਣਾਈ ਗਈ ਸੀ ਇੱਥੇ ਸੈਕਟਰੀ ਸੀਗਾ ਪ੍ਰਿਤਪਾਲ ਸਿੰਘ ਤੇ ਜਨ ਅਸੀਂ ਇੱਕ ਕੁਆਰਟਰਲੀ ਫਿਜ਼ੀਕਲ ਵੈਰੀਫਿਕੇਸ਼ਨ ਕਰਾਉਨੇ ਹੁੰਦੇ ਆ ਜਨਵਰੀ 23 ਦਾ ਜਿਹੜੇ ਫਿਜ਼ੀਕਲ ਵੈਰੀਫਿਕੇਸ਼ਨ ਸੀ ਉਹਦੇ ਵਿੱਚ ਕੁਝ ਸ਼ਾਰਟੇਜ ਆਈ ਸੀਗੀ ਸਟਾਕ ਦੇ ਵਿੱਚ ਉਸ ਟਾਈਮ ਤੋਂ ਹੀ ਇਹ ਬੰਦਾ ਡਿਫਾਲਟਰ ਹੋਇਆ ਹੋਇਆ ਜੀ ਜਿਹੜਾ EMPLOYEE ਹੈ ਤੇ ਜਿਹੜੀ ਇੱਥੇ ਮੈਨੇਜਿੰਗ ਕਮੇਟੀ ਸੀ ਉਹਨਾਂ ਨੂੰ ਕਿਹਾ ਗਿਆ ਸੀ ਆਪਣੇ EMPLOYEES ਨੇ ਜੋ ਮਿਸਕੰਡਕਟ ਕੀਤਾ ਮਿਸਐਪਰੋਪ੍ਰੀਏਸ਼ਨ ਕੀਤੀ ਆ ਉਹਦੇ ਖਿਲਾਫ ਤੁਸੀਂ ਡਿਸਪਲਿਨਰੀ ਐਕਸ਼ਨ ਲਓ ਬਟ ਦੇ ਫੇਲ ਟੂ ਪਰਫਾਰਮ ਦੇ ਡਿਊਟੀ ਉਹਦਾ ਕਰਕੇ ਕਮੇਟੀ ਨੂੰ ਅਸੀਂ ਸੈਕਸ਼ਨ 27 ਦੇ 1 271 ਦੇ ਵਿੱਚ ਪਹਿਲਾਂ ਸਸਪੈਂਡ ਕੀਤਾ ਆਫਟਰ ਦੈਟ 27 ਦੋ ਚ ਨੂੰ ਡਿਸਮਿਸ ਕੀਤਾ ਗਿਆ ਬਾਈ ਏ ਆਰ ਬਟੈਂਡਾ ਤੇ ਫਿਰ ਉੱਥੇ ਪ੍ਰਸ਼ਾਸਕ ਲਾ ਕੇ ਅਸੀਂ ਆਪਣੀ ਜੋ ਕਾਰਵਾਈ ਸੀ ਉਹ ਪੂਰੀ ਕੀਤੀ ਹੈ ਕਰੀਬ 9 ਲੱਖ ਰੁਪਏ ਦਾ ਤਾਂ ਪੌਣੇ 10 ਲੱਖ 975 ਦੇ ਆਸ-ਪਾਸ ਖਾਦ ਮਿਸਿੰਗ ਆਇਆ ਜੀ ਇੱਥੇ ਸੋਸਾਇਟੀ ਤੇ ਅਸੀਂ ਮੈਂਬਰਸ ਦੇ ਹਿਸਾਬ ਤਸਦੀਕ ਕਰਾਏ ਨੇ 9-10 ਲੱਖ ਰੁਪਏ ਦੇ ਕਰੀਬ ਇਸ ਤਸਦੀਕ ਚ ਡਿਫਰੈਂਸਸ ਪਾਏ ਗਏ ਨੇ ਸੋ ਜੇ ਆਪਾਂ ਅਪਰੂਵ ਅਪ੍ਰੋਕਸੀਮੇਟ ਬਣਾਏ 1.20 ਲੱਖ ਰੁਪਏ ਦਾ ਇੱਥੇ ਇਪ੍ਰਿਤਪਾਲ ਸਿੰਘ ਗਵਨ ਕਰਕੇ ਗਿਆ ਤਾਂ ਅਸੀਂ ਜੋ ਵੀ ਕਾਰਵਾਈ ਹੈ ਐਸ ਪਰ ਆਪਣਾ ਐਕਟ ਐਂਡ ਆਸੀਰ ਸਾਹਿਬ ਦੀ ਹਦਾਇਤਾਂ ਦੇ ਮਤਲਬ ਅਸੀਂ ਕਰ ਰਹੇ ਆਂ ਜਿਹੜੀ ਰੀਸੈਂਟਲੀ ਇਹ ਤੇ ਡਵੈਲਪਮੈਂਟ ਹੋਈ ਹੈ ਜਨਵਰੀ ਫਰਸਟ ਵੀਕ ਦੇ ਵਿੱਚ ਅਸੀਂ ਇਹ ਤੇ ਐਫ ਆਈ ਆਰ ਵੀ ਦਰਜ ਕਰਾਈ ਹੈ ਤਾਂ ਤੇ ਕੱਲ 11 ਤਰੀਕ ਨੂੰ ਪੁਲਿਸ ਡਿਪਾਰਟਮੈਂਟ ਦੇ ਨਾਲ ਟਾਈਪ ਕਰਕੇ ਜੋ ਪਰਮਾਈਸਿਸ ਤੋਂ ਹੈ ਪ੍ਰਾਈਵੇਟ ਪਰਮਾਈਸਿਸ ਤੋਂ ਆਪਦੇ ਤੋਂ ਰਨ ਕਰ ਰਹੇ ਸੀਗੇ ਸੁਸਾਇਟੀ ਉਹਦਾ ਅਸੀਂ ਮੋਤਵਾਰ ਬੰਦਿਆਂ ਦੀ ਹਾਜ਼ਰੀ ਚ ਵੀਡੀਓਗ੍ਰਾਫੀ ਕਰਕੇ ਪੁਲਿਸ ਹਾਜ਼ਰੀ ਦੇ ਵਿੱਚ ਤਾਲੇ ਤੋੜ ਕੇ ਅਸੀਂ ਆਪਣਾ ਰਿਕਾਰਡ ਕਾਸ ਮਸ਼ੀਨ ਤੇ ਜੋ ਵੀ ਸਟਾਕ ਹੈ ਔਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਹੋਪਫੁਲੀ ਸਾਨੂੰ ਤੁਹਾਡੀ ਪੋਸਟ ਮਸ਼ੀਨ ਤੇ ਰਿਕਾਰਡ ਮਿਲ ਜੂਗਾ ਸੋ ਥੈਟ ਅਸੀਂ ਅੱਗੇ ਕਾਰਵਾਈ ਕਰ ਸਕੀਏ ਉਹ ਵੀ ਉਮੀਦ ਹੈ ਜੇ ਆਪਾਂ ਖਿੜੀ ਚੀਂ ਤੇ ਜਿਹੜੀ ਮਸ਼ੀਨ ਮਿਲਦੀ ਹੈ ਉਸ ਦੀ ਹੋਰ ਵੀ ਉਮੀਦ ਹੈ ਵੀ ਚੋਰੀ ਤੋਂ ਨਿਕਲ ਚਾ ਮਾਮਲਾ ਸਿ ਹੁਣ 31 ਤਿੰਨ ਤੇ ਜਦੋਂ ਆਪਾਂ ਫਾਈਨੈਂਸ਼ੀਅਲ ਇਅਰ ਕਲੋਜ਼ ਕਰਦੇ ਆ ਉਸ ਤੋਂ ਬਾਅਦ ਅਸੀਂ ਆਡਿਟ ਕਰਾਉਨੇ ਆ ਜੀ ਐਨੂਅਲੀ ਤੇ ਜਦੋਂ ਆਡਿਟ ਹੁੰਦਾ ਹੈ ਤਾਂ ਡੈਫੀਨੇਟਲੀ ਅਸੀਂ ਇੱਕ ਕੰਕ੍ਰੀਟ ਫਿਗਰ ਤੇ ਕਨਸੋਲੀਡੇਟ ਕਰ ਸਕਾਂਗੇ ਵੀ ਟੋਟਲ ਅਮਾਉਂਟ ਇਨ ਕੈਸ਼ ਐਂਡ ਕਾਈਂਡ ਜੋ ਵੀ ਹੈ ਅਸੀਂ ਪਾ ਸਕਾਂਗੇ ਸੈਟੀ ਦੇ ਮੈਂਬਰ ਪਿਆਰੇ ਹੈਗੇ ਕਿ ਸਾਨੂੰ ਫਸਾਇਆ ਜਾ ਰਿਹਾ ਇਸ ਮਾਮਲੇ ਵਿੱਚ ਇਹ ਸੁਸਾਇਟੀ ਦੇ ਮੈਂਬਰਸ ਨੂੰ ਫਸਾਇਆ ਉਹ ਆਲਰੇਡੀ ਫਸੇ ਹੋਏ ਨੇ ਉਹ ਦੇ ਆਰ ਦਾ ਪੀਪਲ ਜਿਨ੍ਹਾਂ ਦੇ ਨਾਲ ਗਵਨ ਹੋਇਆ ਜਿਨ੍ਹਾਂ ਨੇ ਆਪਣੀਆਂ ਵਸੂਲੀਆਂ ਭਰੀਆਂ ਤੇ ਉਹਨਾਂ ਨੂੰ ਉਹਨਾਂ ਦੀਆਂ ਵਸੂਲੀਆਂ ਪ੍ਰੋਪਰ ਬੈਂਕ ਵਿੱਚ ਨਹੀਂ ਪਹੁੰਚੀਆਂ ਉਹ ਆਲਰੇਡੀ ਫਸੇ ਹੋਏ ਨੇ ਅਸੀਂ ਤਾਂ ਜੋ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਪ੍ਰਧਾਨ ਸੈਕਟਰੀ ਨੇ ਤੇ ਇਹ ਨੇ ਨੇ ਅੰਜਾਣੇ ਦੇ ਵਿੱਚ ਉਹਨਾਂ ਤੇ ٹرسٹ ਕਰਕੇ ਗਲਤੀ ਕਰ ਲਿਆ ਅਸ ਤੋਂ ਚੀਜ਼ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਆਰ ਮੇਕਿੰਗ ਦਿਸ ਕੇਸ ਟੂ ਕਨਕਲੂਜਨ ਕੀ ਹੋਇਆ ਕੀ ਹੈ ਸੋ ਜਿਹੜਾ ਇਹ ਕਹਿਣਾ ਵੀ ਫਸਾਏ ਜਾ ਰਹੇ ਹਾਂ ਸਾਡੀ ਕੋਈ ਐ ਜੀ ਇੰਟੈਂਸ਼ਨ ਨਹੀਂ ਹੈ ਜੋ ਵੀ ਵਰਕਿੰਗ ਹੈ ਸੁਸਾਇਟੀ ਦੀ ਉਹ ਕਲੀਅਰ ਹੋਵੇ ਜਿੰਨਾ ਵੀ ਮਿਸ ਐਪਰੋਪ੍ਰੀਏਸ਼ਨ ਹੋਈ ਹੈ ਐਂਡ ਜੋ ਵੀ ਉੱਥੇ ਕਲਪਰੇਟ ਰਿਸਪੌਂਸੀਬਲ ਨੇ ਅਸੀਂ ਉਹਨਾਂ ਨੂੰ ਉਹਨਾਂ ਤੋਂ ਰਿਕਵਰੀ ਕਰ ਸਕੀਏ ਤੇ ਉਹਨਾਂ ਨੂੰ ਸਜ਼ਾ ਦੇ ਸਕੀਏ ਜੋ ਵੀ ਦੈਟਸ